ਮੈਮ, ਕੀ ਲੱਗਦਾ ਹੈ, ਜਿਹੜੇ ਕਿ ਧਾਰਮਿਕ ਪਲੇਸ ਹੈ, ਹੈ ਨਾ, VIP culture ਜਿਹੜਾ ਹੈ ਬੰਦ ਹੋਣਾ ਚਾਹੀਦਾ ਹੈ ਕਿ ਨਹੀਂ ਬੰਦ?
देखो, VIP culture अगर एक नॉर्मल इंसान की उससे सोचो तो शायद भगवान के लिए हर इंसान एक सेम ही होता है कि हम इतनी देर से वेट कर रहे हैं, अगला बंदा इतनी जल्दी आया और उसने एंट्री ले ली, तो मुझे ऐसा लगता है कहीं ना कहीं उसकी नेगेटिव वाइब्रेशन हमें जाएगी, जो हम वहाँ पे भगवान से मिलके अच्छी उसकी ब्लेसिंग लेने जा रहे हैं, पर हम नेगेटिविटी शायद लेके आ जाएंगे।
ਨਹੀਂ ਮੈਮ, ਉਹਨਾਂ ਨੂੰ ਮਿਲਣੀ ਨਹੀਂ ਚਾਹੀਦੀ, ਕਿਉਂਕਿ ਜਿਹੜੀ ਧਾਰਮਿਕ ਪਲੇਸਾਂ ਨੇ, ਠੀਕ ਆ, ਉਹ ਸਾਰੇ ਵਾਸਤੇ ਇੱਕ ਬਰਾਬਰ ਆ। ਰੱਬ ਸਾਰਿਆਂ ਦਾ ਇੱਕ ਹੀ ਆ ਤੇ ਇਸ ਕਰਕੇ ਸਾਰੇ ਵਾਸਤੇ ਇਕੁਆਲਿਟੀ ਉੱਥੇ ਹੋਣੀ ਚਾਹੀਦੀ ਆ।
ਮੇਰੀ ਰਾਏ ਮੈਮ ਇਹੀ ਹੈ ਕਿ ਬਸ VIP entry ਨਹੀਂ ਹੋਣੀ ਚਾਹੀਦੀ, ਕਿਉਂਕਿ ਟੈਂਪਲਸ ਜੋ ਹੈਗੇ ਸਭ ਦੇ ਲਈ ਬਰਾਬਰ ਹੈ।
ਦੇਖੋ ਜੀ, ਜਿਹੜੇ ਲਾਈਨਾਂ ਦੇ ਵਿੱਚ ਖੜੇ ਹੈਗੇ ਆ, ਉਹ 2-2 3-3 ਘੰਟੇ ਖੜੇ ਰਹਿੰਦੇ ਹੈਗੇ ਆ, ਤੇ ਜਿਹੜੇ VIP ਹੈ, ਕੋਈ ਵੀ ਹੈ, ਅਗਲਾ ਆਂਦਾ, ਫਟਾਫਟ ਦਰਸ਼ਨ ਕੀਤੇ, ਨਿਕਲ ਜਾਂਦਾ ਵਾ। ਉਹ ਲਾਈਨਾਂ ਦੇ ਵਿੱਚ ਲਾਈਨਾਂ ਖੜੇ ਹੀ ਰਹਿੰਦੇ ਹੈਗੇ, 4-4 5-5 ਘੰਟੇ ਲੱਗ ਜਾਂਦੇ ਆ। ਕਿਤੇ ਵੀ ਹੈ ਆਪਾਂ ਜਾਂਦੇ ਆ, ਉਹ ਚੀਜ਼ ਗਲਤ ਹੈਗੀ ਹੈ।
ਤੁਹਾਡੇ ਹਿਸਾਬ ਨਾਲ ਕਿੱਦਾਂ ਦੀ ਜਿਹੜੀ ਐਂਟਰੀ ਹੈ ਉਹਨਾਂ ਦੀ ਹੋਣੀ ਚਾਹੀਦੀ ਹੈ? ਤੁਹਾਡੇ ਹਿਸਾਬ ਨਾਲ ਤੁਹਾਨੂੰ ਕੀ ਲੱਗਦਾ?
ਜਿੱਦਾਂ ਇੱਕ ਨਾਰਮਲ ਪਰਸਨ ਜਾਂਦਾ ਜੀ, ਉੱਦਾਂ ਹੀ ਐਂਟਰੀ ਹੋਣੀ ਚਾਹੀਦੀ ਹੈ, ਕੋਈ ਵੀ VIP ਹੈ ਚਾਹੇ।